ਨਰਾਇਣ ਸਿੰਘ ਚੌੜਾ ਵਾਲਾ ਮਾਮਲਾ ਹੁਣ ਤੂਲ ਫੜਦਾ ਨਜ਼ਰ ਆ ਰਿਹਾ। ਲੰਘੇ ਦਿਨੀ ਨਰਾਇਣ ਸਿੰਘ ਚੌੜਾ ਮਾਮਲੇ ਦੇ ਵਿੱਚ ਪੁਲਿਸ ਨੇ ਚਲਾਨ ਪੇਸ਼ ਕਰ ਦਿੱਤਾ ਔਰ ਉਸ ਚਲਾਨ ਨੂੰ ਲੈ ਕੇ ਚਰਚਾਵਾਂ ਵੱਧ ਗਈਆਂ ਨੇ। ਹੁਣ ਇਸ ਦੇ ਵਿੱਚ ਵੱਖ-ਵੱਖ ਕਿਸਮ ਦੀਆਂ ਚਰਚਾਵਾਂ ਪੇਸ਼ ਆ ਰਹੀਆਂ ਨੇ, ਨੈਰੇਟਿਵਸ ਸਾਹਮਣੇ ਆ ਰਹੇ ਨੇ। ਇੱਕ ਤਾਂ ਨਰਾਇਣ ਸਿੰਘ ਚੌੜਾ ਦਾ ਕਬੂਲਨਾਮਾ ਔਰ ਦੂਸਰਾ ਬਿਕਰਮ ਸਿੰਘ ਮਜੀਠੀਆ ਦਾ ਕਥਿਤ ਰਾਜ਼ੀਨਾਮਾ, ਜਾਂ ਕਹਿ ਦਈਏ ਕਿ ਬਿਕਰਮ ਸਿੰਘ ਮਜੀਠੀਏ ਦਾ ਕਥਿਤ ਸਮਝੌਤਾ। ਹੁਣ ਬਹੁਤ ਸਾਰੀਆਂ ਚੀਜ਼ਾਂ ਸੀਨੀਅਰ ਪੱਤਰਕਾਰਾਂ ਵੱਲੋਂ ਇਹਦੇ ਵਿੱਚ ਸਾਹਮਣੇ ਲਿਆਂਦੀਆਂ ਗਈਆਂ। ਪਹਿਲੀ ਗੱਲ ਤਾਂ ਉਹ ਕਿ ਹਥਿਆਰ ਵਾਲਾ ਮਾਮਲਾ ਜਿਹੜਾ ਦਾਅਵਾ ਕੀਤਾ ਗਿਆ ਸੀ ਕਿ ਯੂਪੀ ਦੇ ਵਿੱਚ ਹਥਿਆਰ ਛਪਾਉਣ ਨੂੰ ਲੈ ਕੇ ਨਰਾਇਣ ਸਿੰਘ ਚੌੜਾ ਮੰਨ ਗਏ ਨੇ, ਉਹਨਾਂ ਨੇ ਮੰਨ ਲਿਆ ਕਿ ਯੂਪੀ ਦੇ ਵਿੱਚ ਹਥਿਆਰ ਛਪਾਏ ਸੀ। ਇਸ ਮਾਮਲੇ ਨੂੰ ਲੈ ਕੇ ਸੀਨੀਅਰ ਪੱਤਰਕਾਰ ਦਾਅਵਾ ਕਰਦੇ ਹੈ ਕਿ ਇਹ ਨਰਾਇਣ ਸਿੰਘ ਚੌੜਾ ਦਾ ਕਬੂਲਨਾਮਾ ਨਹੀਂ ਹੈ, ਸਗੋਂ ਇਹ ਪੁਲਿਸ ਦਾ ਬਿਆਨ ਸੀ। ਸੀਨੀਅਰ ਪੱਤਰਕਾਰ ਦਾ ਦਾਅਵਾ ਆ ਕਿ ਇਹ ਪੁਲਿਸ ਦਾ ਬਿਆਨ ਸੀ। ਇਸ ਬਿਆਨ ਨੂੰ, ਇਸ ਕਬੂਲਨਾਮੇ ਨੂੰ ਸੀਨੀਅਰ ਪੱਤਰਕਾਰ ਝੂਠਾ ਕਰਾਰ ਦੇ ਰਹੇ ਨੇ। ਇੱਥੋਂ ਤੱਕ ਵੀ ਸੀਨੀਅਰ ਪੱਤਰਕਾਰਾਂ ਨੇ ਕਿਹਾ ਕਿ ਇਸ ਮਸਲੇ ਵਿੱਚ ਪੁਲਿਸ ਨੇ ਸਿਰਫ ਰਿਮਾਂਡ ਲੈਣਾ ਸੀ, ਤਾਂ ਕਰਕੇ ਇਹ ਦਾਅਵਾ ਕੀਤਾ ਗਿਆ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਸਿੱਧੇ ਤੌਰ ਦੇ ਉੱਤੇ ਦਾਅਵਾ ਕੀਤਾ ਗਿਆ ਕਿ ਨਰਾਇਣ ਸਿੰਘ ਚੌੜਾ ਕਬੂਲ ਕਰ ਚੁੱਕੇ ਨੇ। ਇਸ ਦੇ ਨਾਲ ਨਾਲ ਸੀਨੀਅਰ ਪੱਤਰਕਾਰਾਂ ਨੇ ਇਹ ਵੀ ਇਸ਼ਾਰਾ ਕੀਤਾ ਕਿ ਦੂਜੇ ਪਾਸੇ ਜਿੱਥੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ, ਜਿਨ੍ਹਾਂ ਦੇ ਨਾਲ ਬਿਕਰਮ ਸਿੰਘ ਮਜੀਠੀਆ ਦਾ ਇੱਕ ਵਿਵਾਦ ਚੱਲਦਾ ਪਿਆ ਸੀ, ਉਹ ਵੀ ਹੁਣ ਸਮਝੌਤੇ ਉੱਤੇ ਪਹੁੰਚ ਚੁੱਕਿਆ ਆ। ਦਾਅਵਾ ਕੀਤਾ ਜਾ ਰਿਹਾ ਕਿ ਪਹਿਲਾਂ ਬਿਕਰਮ ਸਿੰਘ ਮਜੀਠੀਆ ਬੜੇ ਤਿੱਖੇ ਸੁਰ ਅਖਤਿਆਰ ਕਰ ਰਹੇ ਸੀ, ਅਪਣਾ ਰਹੇ ਸੀ, ਪਰ ਹੁਣ ਓਨੇ ਤਿੱਖੇ ਸੁਰ ਬਿਕਰਮ ਸਿੰਘ ਮਜੀਠੀਆ ਨਹੀਂ ਅਖਤਿਆਰ ਕਰ ਰਹੇ। ਐਂ ਲੱਗ ਰਿਹਾ ਜਿਵੇਂ ਸਮਝੌਤਾ ਹੋ ਗਿਆ। ਖੈਰ, ਹੁਣ ਵੇਖਣ ਵਾਲੀ ਗੱਲ ਹੈ ਕਿ ਅਸਲ ਮਾਮਲਾ ਹੈ ਕੀ, ਅਸਲ ਤੱਥ ਹੈ ਕੀ। ਪਰ ਦੂਜੇ ਪਾਸੇ ਚਲਾਨ ਨਰਾਇਣ ਸਿੰਘ ਚੌੜਾ ਸੰਬੰਧੀ ਪੇਸ਼ ਹੋ ਗਿਆ। ਸੁਖਬੀਰ ਸਿੰਘ ਬਾਦਲ ਉੱਤੇ ਗੋਲੀ ਚਲਾਉਣ ਦੇ ਮਸਲੇ ਵਿੱਚ ਨਰਾਇਣ ਸਿੰਘ ਚੌੜਾ ਜਿਹੜੇ ਨੇ ਉਹ ਪੁਲਿਸ ਦੇ ਰਿਮਾਂਡ ਵਿੱਚ ਸੀਗੇ, ਲਗਾਤਾਰ ਰਿਮਾਂਡ ਲਈ ਗਈ ਸੀ, ਜਾਂਚ ਕੀਤੀ ਜਾ ਰਹੀ ਸੀ ਔਰ ਆਖਿਰਕਾਰ ਚਲਾਨ ਜਿਹੜਾ ਉਹ ਪੇਸ਼ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਹੁਣ ਸੀਨੀਅਰ ਪੱਤਰਕਾਰਾਂ ਵੱਲੋਂ ਨੈਰੇਟਿਵਸ ਜਿਹੜੇ ਨੇ ਉਹ ਪੇਸ਼ ਕੀਤੇ ਗਏ ਨੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi.